ਮਮ ਪ੍ਰਭ ਕਾਰਨ।
ਜੈ ਤੇਗਨ।
ਜੈ ਤੇਗਨ।
ਸਾਰੇ ਹੀ ਆਖੋ, ਧੰਨ ਸਤਿਗੁਰੂ ਗੋਬਿੰਦ ਸਿੰਘ।
ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ।
ਸਾਧ ਸੰਗਤ ਜੀ, ਸਤਿਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਨੰਦੇੜ ਹਜ਼ੂਰ ਸਾਹਿਬ ਵਿੱਚ ਦੇਹ ਨਹੀਂ ਤਿਆਗੀ। ਉੱਥੇ ਸੱਚੇ ਪਾਤਸ਼ਾਹ ਨੇ ਇੱਕ ਨਰ ਨਾਟਕ ਕੀਤਾ। ਉੱਥੋਂ ਨਿਕਲ ਕੇ ਚੋਰੀ ਕਿਤੇ ਚਲੇ ਗਏ ਤਾਂ ਕਿ ਇਹ ਗੱਲ ਧੁੰਮ ਜਾਵੇ ਕਿ ਸੱਚੇ ਪਾਤਸ਼ਾਹ ਸਰੀਰ ਛੱਡ ਗਏ ਨੇ। ਇਹਦਾ ਬਹੁਤ ਵੱਡਾ ਪ੍ਰਮਾਣ ਦੋ ਚੀਜ਼ਾਂ ਤੋਂ ਮਿਲਦਾ ਹੈ। ਇੱਕ ਸਮਕਾਲੀ ਕਵੀ ਹੋਏ ਨੇ, ਕਵੀ ਸੈਨਾਪਤੀ, ਜਿਨ੍ਹਾਂ ਨੇ ਲਿਖਿਆ ਕਿ ਗੁਰੂ ਜੀ ਨੇ ਉੱਥੇ ਸਰੀਰ ਛੱਡਿਆ, ਸੰਸਕਾਰ ਹੋ ਗਿਆ। ਇਹ ਲਿਖ ਕੇ ਫਿਰ ਉਹ ਲਿਖਦੇ ਨੇ ਕਿ ਗੁਰੂ ਜੀ ਨੇ ਚਰਿੱਤਰ ਕੀਤਾ। ਚਰਿੱਤਰ ਕੀ ਹੁੰਦਾ? ਨਾਟਕ। ਜੇ ਸਾਹਮਣੇ ਸਰੀਰ ਛੱਡ ਕੇ ਸੰਸਕਾਰ ਹੋ ਗਿਆ ਤਾਂ ਫਿਰ ਨਾਟਕ ਕਿੱਥੋਂ ਆ ਗਿਆ? ਦੂਸਰੀ ਗੱਲ, ਇੱਕ ਕਿਤਾਬ ਹੈ, ਇੰਗਲਿਸ਼ ਵਿੱਚ ਛਪੀ ਹੋਈ ਹੈ, ਗੁਰੂ ਗੋਬਿੰਦ ਸਿੰਘ ਫਾਊਂਡੇਸ਼ਨ ਵੱਲੋਂ ਛਪੀ ਹੈ, ਗੈਰ ਨਾਮਧਾਰੀਆਂ ਦੀ ਹੈ। ਉਹ ਸ਼ਰਧਾਲੂ ਨਹੀਂ ਹੈਗੇ ਬੰਦੇ, ਉਹਨਾਂ ਨੇ ਸਧਾਰਨ ਰੂਪ ਵਿੱਚ, ਇੱਕ ਮਨੁੱਖ ਦੇ ਰੂਪ ਵਿੱਚ ਲਿਖੀ ਹੈ ਗੁਰੂ ਜੀ ਦੀ ਜੀਵਨੀ। ਉਹਦੇ ਵਿੱਚ ਉਹਨਾਂ ਨੇ ਲਿਖਿਆ ਹੋਇਆ ਕਿ Guru Gobind Singh died mysterious death. ਜੇ ਸਾਹਮਣੇ ਸਰੀਰ ਛੱਡਿਆ ਜਾਵੇ, ਗੁਰੂ ਜੀ ਦਾ ਸੰਸਕਾਰ ਹੋ ਜਾਵੇ, ਫਿਰ ਮਿਸਟਰੀ ਤੇ ਨਾ ਰਹਿ ਗਈ। ਸੱਚੇ ਪਾਤਸ਼ਾਹ ਉੱਥੇ ਦੇਹ ਨਹੀਂ ਛੱਡੀ। ਉਸ ਤੋਂ ਬਾਅਦ ਸੱਚੇ ਪਾਤਸ਼ਾਹ ਕਦੀ ਭਾਦਰੇ ਰਹੇ, ਕਦੀ ਜੀਂਦ ਰਹੇ, ਵੱਖੋ ਵੱਖਰੇ ਸਥਾਨਾਂ ਤੇ ਰਹੇ। ਫਿਰ ਅਖੀਰ ਤੇ ਨਾਭੇ ਜਾ ਕੇ ਰਹੇ, ਬਾਬਾ ਅਜਾਪਾਲ ਸਿੰਘ ਜੀ ਦੇ ਰੂਪ ਵਿੱਚ ਰਹੇ। ਉੱਥੇ ਸੱਚੇ ਪਾਤਸ਼ਾਹ ਕੋਈ ਵੀ ਬਚਨ ਕਰਦੇ ਸੀ ਤਾਂ ਕਹਿੰਦੇ ਹੁੰਦੇ ਸੀ, ਗੁਰੂ ਸਿੰਘ ਦਾ ਹੁਕਮ ਆਹ ਹੈ। ਤੇ ਗੁਰੂ ਸਿੰਘ ਹੋਰ ਤੇ ਕੋਈ ਹੋ ਨਹੀਂ ਸਕਦਾ। ਜਿਹੜਾ ਗੁਰੂ ਵੀ ਹੋਵੇ, ਸਿੰਘ ਵੀ ਹੋਵੇ, ਇੱਕੋ ਇੱਕ ਗੁਰੂ ਹੋਇਆ ਨਾ ਸਿੰਘ ਵਾਲਾ। ਸੋ ਇਹ ਫਿਰ ਉਸ ਸਮੇਂ ਸੱਚੇ ਪਾਤਸ਼ਾਹ ਜੀ ਦੀ ਸੇਵਾ ਵਿੱਚ ਜਿਹੜੇ ਕੋਈ ਰਹਿੰਦੇ ਸੀ, ਨੇੜੇ ਸਨ, ਉਹ ਭਾਈ ਕਾਹਨ ਸਿੰਘ ਜੀ ਦੇ ਵੱਡੇ ਸਨ। ਭਾਈ ਕਾਹਨ ਸਿੰਘ ਬੜੇ ਮਸ਼ਹੂਰ ਇਤਿਹਾਸਕਾਰ ਹੋਏ ਨੇ, ਸਿੱਖਾਂ ਦੇ ਮਹਾਨ ਪੁਰਸ਼, ਉਹਨਾਂ ਨੇ ਲਿਖਿਆ, ਇਹਨਾਂ ਦੇ ਵੱਡੇ ਵਡੇਰੇ ਸਨ ਜਿਨ੍ਹਾਂ ਨੇ ਸੱਚੇ ਪਾਤਸ਼ਾਹ ਜੀ ਦੇ ਕੋਲ ਸੇਵਾ ਕਰਨ ਗਏ। ਸੱਚੇ ਪਾਤਸ਼ਾਹ ਨੇ ਉਹਨਾਂ ਨੂੰ ਹੁਕਮ ਕੀਤਾ ਕਿ ਮੇਰੇ ਪਿੰਡੇ ਦੇ ਉੱਤੇ ਦੇਖ, ਕੋਈ ਕੀੜਾ ਹੈ। ਤੇ ਉਹ ਜਦੋਂ ਬਸਤਰ ਲਾਹੇ, ਉਹਨਾਂ ਨੇ ਵੇਖਿਆ ਇਹ ਕੀੜਾ ਕੋਈ ਨਾ ਲੱਭਾ। ਫਿਰ ਬਸਤਰ ਪਹਿਨ ਲਏ ਤੇ ਉਹਨਾਂ ਨੇ ਵੇਖਿਆ ਕਿ ਸੱਚੇ ਪਾਤਸ਼ਾਹ ਜੀ ਦੇ ਇੱਕ ਵੱਖੀ ਵਿੱਚ ਬਹੁਤ ਵੱਡਾ ਜ਼ਖਮ ਦਾ ਨਿਸ਼ਾਨ ਹੈ।
ਧਿਆਨ ਨਾਲ ਸੁਣਿਓ ਜੀ। ਫਿਰ ਉਹਨਾਂ ਸੱਚੇ ਪਾਤਸ਼ਾਹ ਨੂੰ ਬੇਨਤੀ ਕੀਤੀ ਵੀ ਇਹ ਕੀ ਹੈ ਜੀ? ਸੱਚੇ ਪਾਤਸ਼ਾਹ ਬਚਨ ਕੀਤਾ, ਇਹ ਉਹ ਨਿਸ਼ਾਨ ਹੈ ਜਿਹੜਾ ਪਠਾਣ ਨੇ ਛੁਰਾ ਹਜ਼ੂਰ ਸਾਹਿਬ ਮਾਰਿਆ ਸੀ, ਨੰਦੇੜ 'ਚ ਮਾਰਿਆ ਸੀ। ਉਹ ਕਿਹਨੂੰ ਮਾਰਿਆ ਸੀ? ਸਤਿਗੁਰੂ ਗੋਬਿੰਦ ਸਿੰਘ ਜੀ। ਫਿਰ ਉਹਨਾਂ ਨੂੰ ਪਹਿਲੋਂ ਇਹ ਪਤਾ ਨਹੀਂ ਸੀ ਲੱਗਦਾ ਕਿ ਬਾਬਾ ਅਜਾਪਾਲ ਸਿੰਘ ਜੀ ਕੌਣ ਨੇ। ਉਹਨਾਂ ਨੇ ਜਦੋਂ ਇਹ ਵੇਖਿਆ ਤੇ ਸੱਚੇ ਪਾਤਸ਼ਾਹ ਦਾ ਬਚਨ ਸੁਣਿਆ, ਉਹਨਾਂ ਦੀ ਪੂਰੀ ਸ਼ਰਧਾ ਹੋ ਗਈ ਕਿ ਇਹ ਸਤਿਗੁਰੂ ਗੋਬਿੰਦ ਸਿੰਘ ਜੀ। ਸੋ ਇਸ ਕਰਕੇ ਸੱਚੇ ਪਾਤਸ਼ਾਹ 100